ਮੁਗਲ ਹਮੇਸ਼ਾ ਤੋਂ ਹੀ ਸਿੱਖ ਗੁਰੂਆਂ ਨਾਲ ਵੈਰ ਰੱਖਦੇ ਆਏ ਸਨ, ਪਰ ਜਦੋਂ ਮੁਗਲ ਬਾਦਸ਼ਾਹ ਆਪ ਮੌਤ ਦੇ ਕਿਨਾਰੇ ਹੁੰਦੇ ਸਨ ਤਾਂ ਸਿੱਖ ਗੁਰੂਆਂ ਕੋਲੋਂ ਹੀ ਆਪਣੀ ਜਾਨ ਲਈ ਦੁਆਵਾਂ ਕਰਦੇ ਸਨ। ਇੱਕ ਇਸੇ ਹੀ ਤਰ੍ਹਾਂ ਮੁਗਲ ਬਾਦਸ਼ਾਹ ਸ਼ਾਹਜਹਾਨ ਦੇ ਪੁੱਤਰ ਦਾਰਾ ਸ਼ਿਕੋਹ ਦੀ ਜਾਨ ਉਸ ਦੇ ਆਪਣੇ ਹੀ ਸਕੇ ਭਰਾ ਔਰੰਗਜ਼ੇਬ ਵੱਲੋਂ ਲੈਣੀ ਚਾਹੀ ਤਾਂ ਉਹ ਬਿਮਾਰ ਪੈ ਗਿਆ। ਸਾਰੀ ਦੁਨੀਆ ਦੇ ਹਕੀਮਾਂ ਕੋਲੋਂ ਆਰਾਮ ਨਹੀਂ ਆਇਆ। ਆਖਰਕਾਰ ਅੰਤ ਵਿੱਚ ਗੁਰੂ ਹਰਿਰਾਏ ਸਾਹਿਬ ਜੀ ਦੇ ਕੋਲੋਂ ਆਰਾਮ ਮਿਲਿਆ। ਆਓ ਅਸੀਂ ਅੱਜ ਇਸ ਤੇ ਵਿਚਾਰ ਕਰਾਂਗੇ ਕਿ ਸ਼ਾਹਜਹਾਨ ਦੇ ਪੁੱਤਰ ਦਾਰਾ ਸ਼ਿਕੋਹ ਦੀ ਜਾਨ
ਗੁਰੂ ਹਰਿਰਾਏ ਸਾਹਿਬ ਜੀ ਨੇ ਕਿਵੇਂ ਬਚਾਈ ਸੀ
ਅਤੇ ਉਸ ਦੇ ਆਪਣੇ ਹੀ ਸਕੇ ਭਰਾ ਔਰੰਗਜ਼ੇਬ ਵੱਲੋਂ ਉਸ ਦੀ ਜਾਨ ਕਿਉਂ ਲੈਣੀ ਚਾਹੀ। ਬਾਦਸ਼ਾਹ ਸ਼ਾਹਜਹਾਨ ਦੇ ਚਾਰ ਪੁੱਤਰ ਸਨ, ਦਾਰਾ ਸ਼ਿਕੋਹ, ਸ਼ੁਜਾ ਮੁਹੰਮਦ, ਔਰੰਗਜ਼ੇਬ ਅਤੇ ਮੁਰਾਦ। ਆਪਣੇ ਪੁੱਤਰ ਦਾਰਾ ਸ਼ਿਕੋਹ ਨਾਲ ਬਾਦਸ਼ਾਹ ਬਹੁਤ ਪਿਆਰ ਰੱਖਦਾ ਸੀ ਅਤੇ ਇਸ ਨੂੰ ਹੀ ਆਪਣੀ ਗੱਦੀ ਦਾ ਵਾਰਸ ਬਣਾਉਣਾ ਚਾਹੁੰਦਾ ਸੀ, ਪਰ ਇਸ ਗੱਲ ਕਰਕੇ ਔਰੰਗਜ਼ੇਬ ਇਸ ਨਾਲ ਈਰਖਾ ਤੇ ਵੈਰ ਵੀ ਰੱਖਦਾ ਸੀ। ਇਸ ਈਰਖਾ ਦੇ ਕਾਰਨ ਹੀ ਔਰੰਗਜ਼ੇਬ ਨੇ ਦਾਰਾ ਸ਼ਿਕੋਹ ਦੇ ਰਸੋਈਏ ਪਾਸੋਂ ਉਸ ਨੂੰ ਖਾਣੇ ਵਿੱਚ ਸ਼ੇਰ ਦੀ ਮੁੱਛ ਦਾ ਵਾਲ ਖਵਾ ਦਿੱਤਾ, ਜਿਸ ਨਾਲ ਦਾਰਾ ਸ਼ਿਕੋਹ ਦਿਨੋਂ ਦਿਨ ਕਮਜ਼ੋਰ ਤੇ ਬਿਮਾਰ ਰਹਿੰਦਾ ਸੀ ਅਤੇ ਕਿਸੇ ਵੀ ਦਵਾ ਦਾਰੂ ਨਾਲ ਉਸ ਨੂੰ ਆਰਾਮ ਨਹੀਂ ਸੀ ਆਉਂਦਾ। ਬਾਦਸ਼ਾਹ ਨੇ ਦੇਸ਼ ਦੇ ਸਾਰੇ ਸਿਆਣੇ ਹਕੀਮ ਸੱਦ ਕੇ ਉਹਨਾਂ ਤੋਂ ਸਲਾਹ ਲਈ। ਹਕੀਮਾਂ ਨੇ ਦਾਰਾ ਸ਼ਿਕੋਹ ਦੀ ਚੰਗੀ ਤਰ੍ਹਾਂ ਦੇਖਭਾਲ ਕਰਕੇ ਕਿਹਾ, ਜੇਕਰ ਇੱਕ ਲੌਂਗ ਜਿਸ ਦਾ ਵਜ਼ਨ ਇੱਕ ਮਾਸਾ ਹੋਵੇ ਅਤੇ ਹਰੜ ਜਿਸ ਦਾ ਵਜ਼ਨ ਚੌਦਾਂ ਸਿਰ ਸਾਹੀ ਹੋਵੇ, ਜੇਕਰ ਇਹ ਦੋਵੇਂ ਚੀਜ਼ਾਂ ਮਿਲਾ ਕੇ ਸ਼ਹਿਜ਼ਾਦੇ ਨੂੰ ਦਿੱਤੀਆਂ ਜਾਣ ਤਾਂ ਇਹਨਾਂ ਦੇ ਖਾਣ ਨਾਲ ਸ਼ੇਰ ਦਾ ਵਾਲ ਨਿਕਲ ਜਾਵੇਗਾ ਅਤੇ ਸ਼ਹਿਜ਼ਾਦਾ ਰਾਜੀ ਹੋ ਜਾਵੇਗਾ। ਇਸ ਤੋਂ ਬਿਨਾਂ ਹੋਰ ਕੋਈ ਇਲਾਜ ਸਾਡੀ ਸਮਝ ਵਿੱਚ ਨਹੀਂ ਆਉਂਦਾ। ਹਕੀਮਾਂ ਦੀ ਇਹ ਗੱਲ ਸੁਣ ਕੇ ਸ਼ਾਹਜਹਾਨ ਨੇ ਇਹ ਦੋਵੇਂ ਚੀਜ਼ਾਂ ਲਿਆਉਣ ਵਾਸਤੇ ਸਾਰੇ ਮੁਲਕ ਵਿੱਚ ਆਪਣੇ ਆਦਮੀ ਭੇਜ ਦਿੱਤੇ, ਪਰ ਇਤਨੇ ਵਜ਼ਨ ਦਾ ਲੌਂਗ ਅਤੇ ਹਰੜ ਉਸ ਨੂੰ ਕਿਤਿਓਂ ਵੀ ਨਾ ਮਿਲੀ। ਜਦ ਇਹਨਾਂ ਚੀਜ਼ਾਂ ਦੀ ਭਾਲ ਵਾਸਤੇ ਸਾਰੇ ਰੌਲਾ ਪੈ ਗਿਆ ਤਾਂ ਬਾਦਸ਼ਾਹ ਨੂੰ ਵਜ਼ੀਰ ਖਾਂ ਨੇ ਦੱਸਿਆ ਕਿ ਜੋ ਉਸ ਸਮੇਂ ਸਰਹੰਦ ਦਾ ਮੁਖੀ ਸੀ, ਉਸ ਨੇ ਦੱਸਿਆ ਕਿ ਉਸ ਨੂੰ ਗੁਰੂ ਜੀ ਦੇ ਇੱਕ ਸਿੱਖ ਪਾਸੋਂ ਪਤਾ ਲੱਗਾ ਹੈ ਕਿ ਇਹ ਦੋਵੇਂ ਚੀਜ਼ਾਂ ਗੁਰੂ ਹਰਿਰਾਏ ਸਾਹਿਬ ਜੀ ਦੇ ਪਾਸ ਹਨ। ਜੇਕਰ ਬਾਦਸ਼ਾਹ ਸਲਾਮਤ ਚਾਹਣ ਤਾਂ ਗੁਰੂ ਜੀ ਪਾਸੋਂ ਚਿੱਠੀ ਲਿਖ ਕੇ ਮੰਗਵਾ ਲਵੋ। ਸਰਹੰਦ ਸੂਬੇ ਵਜ਼ੀਰ ਖਾਂ ਦੀ ਇਹ ਗੱਲ ਸੁਣ ਕੇ ਬਾਦਸ਼ਾਹ ਨੇ ਗੁਰੂ ਜੀ ਨੂੰ ਲਿਖਿਆ, ਗੁਰੂ ਘਰ ਸਦਾ ਹੀ ਸਾਡੇ ਵੱਡਿਆਂ ਉੱਤੇ ਮਿਹਰਬਾਨ ਰਿਹਾ ਹੈ। ਭਾਵ ਕਿ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਹੈ, ਉਸ ਤਰ੍ਹਾਂ ਇਹ ਸਾਰੇ ਮੁਗਲ ਗੁਰੂ ਸਾਹਿਬਾਨ ਜੀ ਦੇ ਨਾਲ ਵੈਰ ਰੱਖਦੇ ਸਨ ਜੋ ਪਿੱਛੇ ਪਾਤਸ਼ਾਹੀਆਂ ਵੀ ਸਨ, ਉਹਨਾਂ ਨਾਲ ਵੀ ਇਹ ਵੈਰ ਭਾਵਨਾ ਨਾਲ ਹੀ ਚੱਲਦੇ ਆ ਰਹੇ ਸਨ, ਪਰ ਜਦੋਂ ਮੌਤ ਨੇੜੇ ਦਿਸਦੀ ਸੀ, ਉਦੋਂ ਫਿਰ ਗੁਰੂ ਜੀ ਦੇ ਚਰਨਾਂ ਤੇ ਲੱਗਦੇ ਸਨ, ਭਾਵ ਕਿ ਗੁਰੂ ਚਰਨਾਂ ਤੇ ਜਾ ਕੇ ਨਮਸਕਾਰਾਂ ਕਰਦੇ ਸਨ। ਸ਼ਾਹਜਹਾਨ ਨੇ ਆਖਿਆ ਕਿ ਗੁਰੂ ਜੀ, ਮੈਂ ਸਾਰਾ ਹਿੰਦੁਸਤਾਨ ਫੋਲ ਛੱਡਿਆ ਹੈ, ਪਰ ਇਹ ਦੋਵੇਂ ਚੀਜ਼ਾਂ ਮੈਨੂੰ ਸਾਰੇ ਦੇਸ਼ ਵਿੱਚੋਂ ਕਿਤਿਓਂ ਨਹੀਂ ਮਿਲੀਆਂ। ਮੈਨੂੰ ਪਤਾ ਲੱਗਾ ਹੈ ਕਿ ਇਹੋ ਦੋਵੇਂ ਚੀਜ਼ਾਂ ਆਪ ਜੀ ਪਾਸ ਮੌਜੂਦ ਹਨ। ਫਿਰ ਸ਼ਾਹਜਹਾਂ ਕਹਿੰਦਾ, ਆਪ ਕਿਰਪਾ ਕਰਕੇ ਜੇ ਇਹ ਦੋਵੇਂ ਚੀਜ਼ਾਂ ਮੈਨੂੰ ਭੇਜ ਦਿਓ ਤਾਂ ਆਪ ਜੀ ਦਾ ਮੇਰੇ ਉੱਪਰ ਵੱਡਾ ਪਰ ਉਪਕਾਰ ਹੋਵੇਗਾ। ਇਹਨਾਂ ਦੇ ਨਾਲ ਇੱਕ ਗਜ ਮੋਤੀ, ਉਹ ਮੋਤੀ ਜੋ ਹਾਥੀ ਦੇ ਸਿਰ ਵਿੱਚੋਂ ਨਿਕਲਦਾ ਹੈ, ਉਸ ਨੂੰ ਵੀ ਆਪਣੇ ਪਾਸੋਂ ਭੇਜ ਦੇਣਾ। ਮੈਂ ਉਸ ਨੂੰ ਵੇਖਣਾ ਚਾਹੁੰਦਾ ਹਾਂ। ਜਦ ਬਾਦਸ਼ਾਹ ਦੀ ਇਹ ਚਿੱਠੀ ਲੈ ਕੇ ਬਾਦਸ਼ਾਹ ਦਾ ਉਮਰਾਵ ਗੁਰੂ ਜੀ ਪਾਸ ਕੀਰਤਪੁਰ ਆਇਆ ਤਾਂ ਗੁਰੂ ਜੀ ਨੇ ਆਪਣੇ ਤੋਸ਼ੇਖਾਨੇ ਵਿੱਚੋਂ ਕਢਾ ਕੇ ਇਹ ਤਿੰਨੇ ਹੀ ਚੀਜ਼ਾਂ ਬਾਦਸ਼ਾਹ ਦੇ ਆਦਮੀ ਨੂੰ ਦੇ ਦਿੱਤੀਆਂ। ਜਦ ਇਹ ਚੀਜ਼ਾਂ ਬਾਦਸ਼ਾਹ ਪਾਸ ਗਈਆਂ ਤਾਂ ਉਹ ਇਹਨਾਂ ਨੂੰ ਵੇਖ ਕੇ ਬੜਾ ਹੈਰਾਨ ਹੋਇਆ ਕਿ ਜਿਹੜੀ ਦੁਰਲੱਭ ਚੀਜ਼ ਸਾਰੇ ਦੇਸ਼ ਵਿੱਚੋਂ ਨਹੀਂ ਮਿਲ ਸਕੀ, ਉਹ ਗੁਰੂ ਜੀ ਦੇ ਖਜ਼ਾਨੇ ਵਿੱਚੋਂ ਸੁਭਾਵਿਕ ਹੀ ਮਿਲ ਗਈ ਹੈ। ਹਕੀਮਾਂ ਨੇ ਲੌਂਗ ਅਤੇ ਹਰੜ ਲੈ ਕੇ ਇਹਨਾਂ ਦਾ ਵਜਨ ਪੂਰਾ ਠੀਕ ਵੇਖ ਕੇ ਦਾਰਾ ਸ਼ਿਕੋਹ ਦਾ ਇਲਾਜ ਸ਼ੁਰੂ ਕਰ ਦਿੱਤਾ, ਜਿਸ ਨਾਲ ਦਾਰਾ ਸ਼ਿਕੋਹ ਥੋੜ੍ਹੇ ਦਿਨਾਂ ਵਿੱਚ ਹੀ ਰਾਜੀ ਹੋ ਗਿਆ ਅਤੇ ਬਾਦਸ਼ਾਹ ਨੇ ਖੁਸ਼ ਹੋ ਕੇ ਗੁਰੂ ਘਰ ਦੀ ਮਹਿਮਾ ਕਰਨ ਲੱਗਾ ਅਤੇ ਕਹਿੰਦਾ, ਸਤਿਗੁਰ ਕੇ ਘਰ ਕੋ ਧੰਨ ਧੰਨ, ਸ਼ਾਹ ਆਦ ਸਭ ਕਹੈ ਪ੍ਰਸੰਨ, ਰਾਜ ਜੋਗ ਜੋ ਕਹਿਤ ਹਮੇਸ਼ਾ, ਸਗਰੇ ਜਗ ਮਹਿ ਵੇਦਤ ਵਿਸ਼ੇਸ਼ਾ। ਇਸ ਤਰ੍ਹਾਂ ਸ਼ਾਹਜਹਾਂ ਦੇ ਪੁੱਤਰ ਦਾਰਾ ਸ਼ਿਕੋਹ ਦੀ ਗੁਰੂ ਹਰਿਰਾਏ ਸਾਹਿਬ ਜੀ ਨੇ ਜਾਨ ਬਚਾਈ ਸੀ। ਇਹ ਕਰਾਮਾਤ ਉਸ ਲੌਂਗ ਅਤੇ ਹਰੜ ਦੀ ਨਹੀਂ, ਸਗੋਂ ਇਹ ਕਿਰਪਾ ਸਤਿਗੁਰੂ ਜੀ ਦੀ ਸੀ, ਜਿਸ ਦੇ ਕਰਕੇ ਉਸ ਦੀ ਜਾਨ ਬਚ ਸਕੀ, ਕਿਉਂਕਿ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗੁਰੂ ਹਰਿਰਾਏ ਸਾਹਿਬ ਜੀ ਨੂੰ ਹੁਕਮ ਵੀ ਕੀਤਾ ਸੀ ਕਿ ਆਪ ਜੀ ਨੇ ਜੰਗ ਯੁੱਧ ਨਹੀਂ ਕਰਨਾ। ਜੇ ਕਿਤੇ ਮੁਗਲਾਂ ਵੱਲੋਂ ਜੰਗ ਯੁੱਧ ਕਰਨ ਦੀ ਕੋਈ ਮੁਹਿੰਮ ਛੇੜੀ ਵੀ ਜਾਏ, ਆਪ ਜੀ ਨੇ ਸਹਿਜਤਾ ਦੇ ਨਾਲ ਹੀ ਉਹ ਮਸਲਾ ਹੱਲ ਕਰਨਾ ਹੈ। ਸੋ ਗੁਰੂ ਹਰਿਰਾਏ ਸਾਹਿਬ ਜੀ ਦੀ ਵੀ ਮੁਗਲਾਂ ਉੱਪਰ ਇਸੇ ਹੀ ਤਰ੍ਹਾਂ ਕਿਰਪਾ ਬਣੀ ਰਹੀ ਅਤੇ ਉਹਨਾਂ ਨੇ ਵੀ ਬਹੁਤ ਸਾਰੇ ਮੁਗਲਾਂ ਨੂੰ ਉਪਦੇਸ਼ ਦੇ ਕੇ ਸਿੱਖ ਕੀਤਾ ਅਤੇ ਗੁਰੂ ਹਰਿਰਾਏ ਸਾਹਿਬ ਜੀ ਨੇ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ। ਇਸ ਤਰ੍ਹਾਂ ਸਾਡੀਆਂ ਦਸਾਂ ਪਾਤਸ਼ਾਹੀਆਂ ਜੀ ਨੇ ਹਰੇਕ ਧਰਮ ਉੱਤੇ ਬਹੁਤ ਪਰਉਪਕਾਰ ਕੀਤੇ ਸਨ, ਜੋ ਨਾ ਭੁੱਲਣ ਯੋਗ ਹਨ।
ਆਓ ਗੁਰੂ ਸਾਹਿਬਾਨ ਜੀ ਦੀ ਗੁਰਿਆਈ ਨੂੰ ਯਾਦ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।